ਹਾਂਜੀ ਜੀ, ਗੁੱਡ ਈਵਨਿੰਗ। ਅੱਜ ਮੈਂ ਤੁਹਾਡੇ ਸਾਹਮਣੇ ਪੇਸ਼ ਹਾਂ ਇੱਕ T L M ਲੈ ਕੇ। ਇਸ T L M ਰਾਹੀਂ ਅਸੀਂ ਕੀ ਸਿੱਖ ਸਕਦੇ ਹਾਂ ਜਾਂ ਕੀ ਬੱਚਿਆਂ ਨੂੰ ਪ੍ਰੋਪਰਲੀ ਸਿਖਾ ਸਕਦੇ ਹਾਂ, ਵੱਧ ਤੋਂ ਵੱਧ ਪ੍ਰੈਕਟਿਸ ਕਰਾ ਸਕਦੇ ਹਾਂ ਕਿ ਭਾਰਤੀ ਸੰਖਿਆ ਪ੍ਰਣਾਲੀ ਦੇ ਅਕੋਰਡਿੰਗਲੀ ਜਿਹੜੇ ਵੱਖ-ਵੱਖ ਨੰਬਰ ਹੁੰਦੇ ਨੇ, ਇਹਨਾਂ ਨੂੰ ਕਿੱਦਾਂ ਲਿਖਿਆ ਜਾਂਦਾ ਹੈ। ਜਿੱਦਾਂ ਹੁਣ ਮੈਂ ਤੁਹਾਨੂੰ ਪੁੱਛਾਂ ਬਈ ਇਹ ਅੱਠ ਸੌ ਪਚਾਨਵੇਂ ਹੈ, ਹੈਨਾ? ਇਹ ਅੱਠ ਸੌ ਪਚਾਨਵੇਂ ਦੇ ਵਿੱਚ ਜਿਹੜਾ ਪੰਜ ਆ, ਉਹ ਇਹਦਾ ਸਥਾਨਕ ਮੁੱਲ ਦੱਸੋ, ਤਾਂ ਤੁਸੀਂ ਮੈਨੂੰ ਕਹੋਗੇ ਜੀ ਇਹ ਇਕਾਈ ਦੇ ਸਥਾਨ ਤੇ ਹੈ। ਮੈਂ ਪੁੱਛੂੰਗੀ ਨੌ ਦਾ, ਤੁਸੀਂ ਕਹੋਗੇ ਦਹਾਈ ਦੇ ਸਥਾਨ ਤੇ ਹੈ। ਮੈਂ ਪੁੱਛੂੰਗੀ ਅੱਠ, ਤੁਸੀਂ ਕਹੋਗੇ ਸੈਂਕੜੇ ਦੇ ਸਥਾਨ ਤੇ ਹੈ। ਹੁਣ ਸੇਮ ਜੋ ਮੇਰੇ ਕੋਲ ਇਹ ਇਹ ਸੰਖਿਆ ਲਿਖੀ ਹੋਈ ਆ, ਮੈਂ ਇਹਦਾ ਪੁੱਛਾਂਗੀ, ਤੁਸੀਂ ਕਹੋਗੇ ਛੇ ਦਾ ਸਥਾਨਕ ਮੁੱਲ ਕਿਹੜਾ ਹੈ ਜੀ? ਇਕਾਈ। ਤਿੰਨ ਦਾ ਦਹਾਈ, ਚਾਰ ਦਾ ਸੈਂਕੜਾ, ਸੱਤ ਦਾ ਹਜ਼ਾਰ, ਇੱਕ ਦਾ ਦਸ ਹਜ਼ਾਰ। ਤੋਂ ਭਾਰਤੀ ਸੰਖਿਆ ਪ੍ਰਣਾਲੀ ਦੇ ਅਕੋਰਡਿੰਗਲੀ ਇਹ ਨੰਬਰ ਕਿੱਦਾਂ ਹੋਇਆ? ਇਹ ਨੰਬਰ ਹੋਇਆ ਸਤਾਰਾਂ ਹਜ਼ਾਰ ਚਾਰ ਸੌ ਛੱਤੀ। ਤੋਂ ਹੁਣ ਇਹਨਾਂ ਨੰਬਰਾਂ ਦੀ ਅਸੀਂ ਕਿੱਦਾਂ ਵੱਧ ਤੋਂ ਵੱਧ ਪ੍ਰੈਕਟਿਸ ਕਰਾ ਸਕਦੇ ਹਾਂ ਜਾਂ ਕਰ ਸਕਦੇ ਹਾਂ? ਦੇਖੋ ਜੀ, ਖੁੱਲ ਗਿਆ ਪਟਾਰਾ। ਮੇਰੇ ਕੋਲ ਇਹ ਨੋਟਪੈਡ ਪਏ ਸੀ। ਇਹਨਾਂ ਨੋਟਪੈਡ ਨੂੰ ਮੈਂ ਇੱਕ ਤਰਤੀਬ ਜਿਹੇ 'ਚ ਸੈੱਟ ਕਰ ਦਿੱਤਾ ਤੇ ਉੱਤੇ ਕੀ ਕਰ ਦਿੱਤਾ, ਡਿਫਰੈਂਟ ਡਿਫਰੈਂਟ ਮੇਰੇ ਕੋਲੇ ਜਿਹੜੇ ਇਹ ਡਿਜਿਟਸ ਪਏ ਸੀ, ਇਹ ਮੈਂ ਲਗਾ ਦਿੱਤੇ। ਹੁਣ ਜੋ ਭਾਰਤੀ ਸੰਖਿਆ ਪ੍ਰਣਾਲੀ ਦੇ ਵਿੱਚ ਸਾਡੇ ਕੋਲੇ ਆਂਦਾ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਦਸ ਲੱਖ, ਅੱਗੇ ਕਰੋੜ, ਦਸ ਕਰੋੜ ਚੱਲਦਾ ਜਾਂਦਾ ਪਿਆ, ਪਰ ਮੇਰਾ ਇਹ ਵਾਲਾ ਜਿਹੜਾ T L M ਹੈ, ਇਹ ਮੈਂ ਦਸ ਤੱਕ, ਦਸ ਲੱਖ ਤੱਕ ਹੀ ਲਿਆ। ਠੀਕ ਹੈ ਜੀ। ਇਹ ਸਥਾਨਕ ਮੁੱਲ ਸਾਰਣੀ ਹੈ। ਸਥਾਨਕ ਮੁੱਲ ਸਾਰਣੀ ਦੇ ਵਿੱਚ ਹੁਣ ਜਿੱਦਾਂ ਮੇਰਾ ਪਹਿਲਾ ਮੇਰੀ ਪਹਿਲੀ ਸੰਖਿਆ ਬਣੀ ਹੋਈ ਹੈ, ਧਿਆਨ ਦੇ ਨਾਲ ਵੇਖੋ। ਪਹਿਲੀ ਸੰਖਿਆ ਦੇ ਵਿੱਚ ਹੁਣ ਜਿਹੜੀ ਪਹਿਲੀ ਸੰਖਿਆ ਹੈ, ਇਹਦੇ ਵਿੱਚ ਇਕਾਈ ਦਾ ਅੰਕ ਕੀ ਹੈ? ਛੇ। ਦਹਾਈ ਦਾ ਕੀ ਹੈ? ਅੱਠ। ਸੈਂਕੜੇ ਦੇ ਸਥਾਨ ਤੇ ਸੱਤ, ਹਜ਼ਾਰ ਦੇ ਸਥਾਨ ਤੇ ਛੇ, ਦਸ ਹਜ਼ਾਰ ਦੇ ਸਥਾਨ ਤੇ ਤਿੰਨ, ਲੱਖ ਦੇ ਸਥਾਨ ਤੇ ਜ਼ੀਰੋ ਔਰ ਦਸ ਲੱਖ ਦੇ ਸਥਾਨ ਤੇ ਇੱਕ। ਹੁਣ ਬੱਚੇ ਦੱਸਣਗੇ ਬਈ ਕਿ ਸੰਖਿਆ ਕਿਹੜੀ ਬਣੀ। ਬੱਚੇ ਜਦੋਂ ਦੱਸਣਗੇ ਸੰਖਿਆ ਕਿਹੜੀ ਬਣੀ, ਉਹ ਕਹਿਣਗੇ ਜੀ ਇਹ ਬਣੀ ਦਸ ਲੱਖ ਛੱਤੀ ਹਜ਼ਾਰ ਸੱਤ ਸੌ ਛਿਆਸੀ। ਠੀਕ ਹੈ ਜੀ, ਇੱਕ ਸੰਖਿਆ ਹੋ ਗਈ। ਹੁਣ ਅਗਲੀ ਸੰਖਿਆ ਦੇਖੋ ਜੀ, ਅਸੀਂ ਕੀ ਕੀਤਾ ਜੀ? ਪੇਜ ਮੋੜ ਦਿੱਤਾ। ਅਸੀਂ ਕੀ ਕੀਤਾ? ਪੇਜ ਮੋੜ ਦਿੱਤਾ, ਫੇਰ ਪੇਜ ਮੋੜ ਦਿੱਤਾ, ਨੈਕਸਟ ਦਾ ਵੀ ਮੋੜ ਦਿੱਤਾ। ਠੀਕ ਹੈ ਜੀ, ਨੈਕਸਟ ਦਾ ਵੀ ਮੋੜ ਦਿੱਤਾ, ਨੈਕਸਟ ਦਾ ਵੀ ਮੋੜ ਦਿੱਤਾ, ਨੈਕਸਟ ਦਾ ਵੀ ਮੋੜ ਦਿੱਤਾ। ਤੋ ਹੁਣ ਸਾਡੇ ਕੋਲ ਇੱਕ ਨਵੀਂ ਸੰਖਿਆ ਆ ਗਈ। ਠੀਕ ਹੈ ਜੀ, ਅਸੀਂ ਇਹਦੀ ਕੀ ਕਰ ਸਕਦੇ ਹਾਂ? ਪ੍ਰੈਕਟਿਸ ਕਰ ਸਕਦੇ ਹਾਂ, ਪੁੱਛ ਸਕਦੇ ਹਾਂ ਜੀ ਦੱਸੋ ਜੀ ਲੱਖ ਦੇ ਸਥਾਨ ਤੇ ਕਿਹੜਾ ਅੰਕ ਪਿਆ? ਠੀਕ, ਨੌ ਦਾ ਸਥਾਨਕ ਮੁੱਲ ਦੱਸੋ ਜੀ, ਇੱਕ ਦਾ ਸਥਾਨਕ ਮੁੱਲ ਦੱਸੋ ਜੀ, ਤੇ ਬਣਦੀ ਜਿਹੜੀ ਸੰਖਿਆ ਹੈ ਉਹ ਦੱਸੋ ਜੀ। ਠੀਕ ਹੈ, ਐਦਾਂ ਕੀ ਕਰ ਸਕਦੇ ਹਾਂ ਅਸੀਂ? ਡਿਫਰੈਂਟ ਡਿਫਰੈਂਟ ਜਿਹੜੇ ਡਿਜਿਟਸ ਹੈ ਉਹ ਲਗਾ ਕੇ ਅਸੀਂ ਬਹੁਤ ਸਾਰੀ ਕੀ ਕਰ ਸਕਦੇ ਹਾਂ? ਪ੍ਰੈਕਟਿਸ ਕਰ ਸਕਦੇ ਹਾਂ। ਠੀਕ ਹੈ, I hope ਤੁਹਾਨੂੰ ਇਹ T L M ਬਹੁਤ ਪਸੰਦ ਆਈ ਹੋਊਗੀ। Thank you.